ਆ ਵੱਡੇ ਵਾਲਾ।
ਪਤਾ ਨਹੀਂ ਚੋਰ ਉਹ ਥਾਂ ਕਿਵੇਂ ਲੱਭ ਲੈਂਦੇ ਨੇ ਜਿੱਥੇ ਹੁੰਦਾ ਥੋੜਾ ਬਹੁਤ ਇਕਾਂਤ ਹੈ। ਰਾਤ ਵੇਲੇ ਕਹਿੰਦੇ ਕਿ ਰਾਤ ਵੇਲੇ ਚੋਰ ਬਿੱਲੀਆਂ ਨੱਚਦੀਆਂ ਨੇ, ਰਾਤ ਵੇਲੇ ਚੋਰ ਬਿੱਲੀਆਂ ਨੱਚਦੀਆਂ ਨੇ ਤੇ ਪ੍ਰਸ਼ਾਸਨ ਦੀ ਘੰਟੀ ਸ਼ਾਂਤ ਹੈ, ਪ੍ਰਸ਼ਾਸਨ ਦੀ ਟੱਲੀ ਸ਼ਾਂਤ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਰਾਤ ਦੀ ਜਿਹੜੀ ਕਾਲੀ ਛਾਂ ਆ, ਰਾਤ ਦੀ ਚਾਦਰ 'ਚ ਚੋਰ ਆਰਾਮ ਨਾਲ ਅੱਜ ਕੱਲ੍ਹ ਆਪਣਾ ਕੰਮ ਕਰਦੇ ਆ। ਚੋਰ ਬੇਫਿਕਰ ਹੋ ਕੇ ਕੰਡਿਆਂ 'ਚ ਵੀ ਹੱਥ ਮਾਰੀ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਕੰਡਾ ਨਹੀਂ ਖੁੱਭਣਾ, ਸਗੋਂ ਆਰਾਮ ਨਾਲ ਉਹਨਾਂ ਨੇ ਫੁੱਲ ਬਾਹਰ ਕੱਢ ਕੇ ਲਿਆਣਾ। ਔਰ ਅੱਜ ਕੱਲ੍ਹ ਦੇ ਹਾਲਾਤ ਨੇ ਕਿ ਰਾਤ ਨੂੰ ਆਮ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਖੌਰੇ ਚੋਰ ਕਦ ਆ ਜਾਣ। ਤੇ ਚੋਰਾਂ ਨੂੰ ਨੀਂਦ ਇਸ ਕਰਕੇ ਨਹੀਂ ਆਉਂਦੀ, ਉਹ ਕਹਿੰਦੇ ਕਿ ਜਦ ਲੋਕ ਸੌਣਗੇ ਅਸੀਂ ਆਪਣਾ ਕੰਮ ਕਰਾਂਗੇ। ਔਰ ਕਹਿ ਦਈਏ ਕਿ ਪੰਜਾਬ 'ਚ ਇਕੱਲੀ ਪਾਣੀ ਦੀ ਕਮੀ ਨਹੀਂ ਹੈ, ਹਾਲ ਦੀ ਘੜੀ ਸੁਰੱਖਿਆ ਦੀ ਵੀ ਕਮੀ ਹੈ। ਹੁਣ ਤੁਹਾਡੇ ਨਾਲ ਗੱਲ ਕਰਨ ਲੱਗਿਆ ਜੀ, ਬਲਾਕ banga ਅਧੀਨ ਪੈਂਦੇ ਕਟਾਰੀਆ ਵਿਖੇ ਚੋਰਾਂ ਨੇ ਇੱਕ ਵਾਰ ਫਿਰ ਤੋਂ ਦਸਤਕ ਦਿੱਤੀ ਹੈ। ਉਸ ਏਰੀਏ 'ਚ ਦੱਸਿਆ ਜਾ ਰਿਹਾ ਤਹਿਲਕਾ ਮਚਾਇਆ ਪਿਆ ਚੋਰਾਂ ਨੇ। ਪਹਿਲਾਂ ਵੀ 4-5 ਘਟਨਾਵਾਂ ਥੋੜ੍ਹੇ ਦਿਨਾਂ 'ਚ ਇਹ ਵਾਰਦਾਤਾਂ ਜਿਹੜੀਆਂ ਕਰ ਚੁੱਕੇ ਆ। ਔਰ ਹੁਣ ਇਹਨਾਂ ਨੇ ਬੱਸੀ ਕੰਪਿਊਟਰਾਈਜ਼ਡ ਧਰਮ ਕੰਡੇ ਦੇ ਉੱਤੇ ਜਿਹੜੀ ਚੋਰਾਂ ਨੇ ਦਸਤਕ ਦਿੱਤੀ, ਹੱਥ ਸਾਫ਼ ਕੀਤਾ। ਮੇਨ ਗੇਟ ਦਾ ਜਿਹੜਾ ਜਿੰਦਰਾ ਉਹਨੂੰ ਭੰਨਿਆ ਗਿਆ, ਤੋੜਿਆ ਗਿਆ। ਉਸ ਤੋਂ ਬਾਅਦ ਚੋਰ ਜਿਹੜੇ ਆ ਉਹ ਕੰਪਿਊਟਰਾਈਜ਼ਡ ਇਸ ਧਰਮ ਕੰਡੇ ਦੇ ਅੰਦਰ ਦਾਖਲ ਹੁੰਦੇ ਆ ਤੇ ਉੱਥੋਂ ਇਨਵਰਟਰ, ਬੈਟਰੀ ਔਰ LCD ਤੇ ਨਾਲ ਦੀ ਨਾਲ ਭਾਰ ਤੋਲਣ ਵਾਲੇ ਕੰਡੇ ਤੇ ਭਾਰ ਤੋਲਣ ਵਾਲੇ ਪੱਥਰ ਅਤੇ ਬੱਟੇ, ਜਿਨ੍ਹਾਂ ਦਾ ਭਾਰ ਤਕਰੀਬਨ 10 ਕੁਆਂਟਲ ਸੀ, ਉਹ ਉੱਥੋਂ ਚੋਰੀ ਕਰਕੇ ਲੈ ਗਏ। ਇਹ ਗੱਲ ਜਿਹੜੇ ਆ ਬੱਸੀ ਕੰਪਿਊਟਰਾਈਜ਼ ਧਰਮ ਕੰਡੇ ਦੇ ਮਾਲਕ ਰਮੇਸ਼ ਚੰਦਰ ਉਹਨਾਂ ਨੇ ਗੱਲ ਦੱਸੀ ਹੈ। ਔਰ ਸਾਥੀਓ, ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ ਕਿ ਚੋਰਾਂ ਦੀ ਸਪੀਡ ਬਹੁਤ ਜ਼ਿਆਦਾ ਹੈ, ਪਰ ਚੋਰਾਂ ਨੂੰ ਨਕੇਲ ਪਾਉਣ ਲਈ ਪ੍ਰਸ਼ਾਸਨ ਨੂੰ ਆਪਣੀ ਸਪੀਡ ਜਿਹੜੀ ਹੈ, ਆਪਣੀ ਰਫਤਾਰ ਜਿਹੜੀ ਹੈ ਉਹ ਦੁੱਗਣੀ ਕਰਨੀ ਪਊਗੀ। ਔਰ ਜਿਹੜਾ ਮਾਲਕ ਹੈ ਬੱਸੀ ਕੰਪਿਊਟਰ ਧਰਮ ਕੰਡੇ ਦਾ, ਉਹਦਾ ਕਹਿਣਾ ਕਿ ਸਾਨੂੰ ਇਨਸਾਫ ਮਿਲੇ, ਨਿਆਂ ਮਿਲੇ ਤੇ ਸਾਡਾ ਸਮਾਨ ਜਿਹੜਾ ਉਹ ਵਾਪਸ ਮਿਲੇ। ਸਾਥੀਓ, ਪਰ ਨਿਆਂ ਤਾਂ ਉਦੋਂ ਮਿਲੂਗਾ ਜਦੋਂ ਨਿਆਂ ਦੇ ਜਿਹੜਾ ਦਰਖਤ ਹੈ ਉਸ ਨੂੰ ਪਾਣੀ ਰੈਗੂਲਰ ਪਾਇਆ ਜਾਊਗਾ, ਨਹੀਂ ਤਾਂ ਜਿਹੜੇ ਇਹ ਮਾੜੇ ਅਨਸਰ ਆ, ਇਹ ਜਿਹੜੇ ਚੋਰ ਨੇ, ਇਹ ਜਿਹੜੇ ਨੌਸਰਬਾਜ਼ ਨੇ, ਇਹ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਇਹ ਹਰ ਥਾਂ ਚੋਰੀ ਲੁੱਟ ਦੇ ਬੂਟੇ ਲਾ ਲਾ ਕੇ ਗਿਣਤੀ ਵਧਾਈ ਜਾਂਦੇ ਆ। ਤਾਂ ਭਰੋਸੇ ਵਾਲੀ ਵੇਲ ਵੱਧਦੀ ਰਵੇ, ਪ੍ਰਸ਼ਾਸਨ ਦੇ ਉੱਤੇ ਆਮ ਜਨਤਾ ਦਾ ਭਰੋਸਾ ਬਣਿਆ ਰਹੇ, ਉਸ ਲਈ ਪ੍ਰਸ਼ਾਸਨ ਨੂੰ ਐਫਰਟਸ ਜਿਹੜੇ ਆ ਉਹ ਹੋਰ ਸਖਤ ਕਰਨੇ ਪੈਣੇ ਆ। ਅਸਲ 'ਚ ਅਸੀਂ ਇਹ ਸਿਰਫ ਸਵਾਲ ਨਹੀਂ ਖੜੇ ਕਰਦੇ, ਇਹ ਲੋਕਾਂ ਦੇ ਮਨ ਦੀ ਚੀਖ ਆ ਜਿਹੜੀ ਅਸੀਂ ਤੁਹਾਡੇ ਅੱਗੇ ਰੱਖਦੇ ਆ ਔਰ ਉਮੀਦ ਕਰਦੇ ਆ ਰਾਤ ਵੇਲੇ ਇਹ ਜਿਹੜੀਆਂ ਬਿੱਲੀਆਂ ਨੱਚਦੀਆਂ ਚੋਰ ਬਿੱਲੀਆਂ, ਪੁਲਿਸ ਉਸ ਨੂੰ ਨਕੇਲ ਪਾਵੇਗੀ। ਹੁਣ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ ਕਟਾਰੀਆਂ ਤੋਂ, ਜਿੱਥੇ ਰਮੇਸ਼ ਚੰਦਰ ਜੋ ਬੱਸੀ ਕੰਪਿਊਟਰਾਈਜ਼ ਧਰਮ ਕੰਡੇ ਦੇ ਮਾਲਕ ਆ, ਉਹ ਮੀਡੀਆ ਦੇ ਮੁਖਾਤਬ ਹੋ ਰਹੇ ਨੇ।
ਅਸੀਂ ਕਟਾਰੀਆਂ ਕੰਪਿਊਟਰ ਬੱਸੀ ਕੰਪਿਊਟਰ ਕੰਡੇ ਤੋਂ ਬੋਲਦਾ। ਰਾਤ ਸਾਡੇ ਕਰੀਬ 2 ਤੋਂ 3 ਵਜੇ ਦਰਮਿਆਨ ਕੰਡੇ 'ਤੇ ਚੋਰੀ ਹੋਈ ਆ। ਇੱਥੋਂ ਚੋਰੀ ਕਰਕੇ ਅੰਦਰ ਆ ਕੇ ਇੱਕ ਬੈਟਰੀ ਲੈ ਗਏ ਆ, ਇੱਕ ਇਨਵਰਟਰ ਲੈ ਗਏ ਆ ਅਤੇ ਇੱਕ LCD ਲੈ ਗਏ ਆ। ਕਰੀਬ 10 ਕੁਇੰਟਲ ਵੱਟੇ ਲੈ ਗਏ ਆ, ਜਿਹਦੇ ਵਿੱਚ 50 ਕਿਲੋ ਦੇ ਵੱਟੇ ਸੀਗੇ, 20 ਕਿਲੋ ਦੇ ਵੱਟੇ ਸੀਗੇ, 10 ਕਿਲੋ ਦੇ ਵੱਟੇ ਸੀਗੇ।
ਅੱਛਾ ਜੀ।
ਅਤੇ ਹਾਲੇ ਤੱਕ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਹੋਇਆ, ਕੀ ਨਹੀਂ ਹੋਇਆ।
ਤੇ
ਸਵੇਰੇ ਸਾਡਾ ਅਸੀਂ ਜਿਹੜਾ ਬੰਦਾ ਰੱਖਿਆ ਅਤੇ ਜਗੀਰ ਸਿੰਘ ਬੰਦਾ ਅਸੀਂ ਰੱਖਿਆ ਆ, ਉਹ ਸਵੇਰੇ 6 ਵਜੇ ਤੋਂ ਲੱਗ ਕੇ 9, 9:30 ਵਜੇ ਤੱਕ ਇੱਥੇ ਕੰਡੇ 'ਤੇ ਹੁੰਦਾ।
ਅੱਛਾ ਜੀ।
ਉਹਨੇ ਸਵੇਰੇ ਆ ਕੇ ਜਦੋਂ 6 ਵਜੇ ਦੇਖਿਆ ਤਾਂ ਜਿੰਦਾ ਟੁੱਟਾ ਸੀ, ਸਮਾਨ ਅੰਦਰ ਹੈ ਨਹੀਂ ਸੀਗਾ। ਨਹੀਂ, ਰਾਤ ਕੰਡੇ 'ਤੇ ਨਹੀਂ ਹੁੰਦੇ, ਇੱਥੇ ਨਾਲ ਸ਼ਰਾਬ ਦਾ ਠੇਕਾ ਆ, ਉਹ ਬੰਦੇ ਠੇਕੇ ਦੇ ਹੁੰਦੇ ਹੁੰਦੇ ਆ।
ਹਾਂਜੀ।
ਉਹ ਕਹਿੰਦੇ ਰਾਤੀ ਅਸੀਂ 1 ਵਜੇ ਦੇ ਕਰੀਬ ਸੁੱਤੇ ਹਾਂ, 1 ਵਜੇ ਤੱਕ ਕੁਛ ਨਹੀਂ ਸੀਗਾ ਹੋਇਆ।
ਹੋਇਆ।
2 ਵਜੇ ਤੋਂ ਬਾਅਦ ਦੀ ਗੱਲ ਆ। ਸਮਾਨ ਅਪਰੋਕਸੀਮੇਟਲੀ 80,000 ਰੁਪਏ ਦੇ ਕਰੀਬ ਕਰੀਬ ਹੈਗਾ ਆ।
ਠੀਕ ਹੈ। ਤੇ
ਪੁਲਿਸ ਨੂੰ ਸੂਚਨਾ ਹੀ ਦੇ ਦਿੱਤੀ ਹੈ ਜੀ।
ਆਏ ਸੀ ਮੌਕੇ 'ਤੇ?
ਹਾਂ, ਮੌਕੇ 'ਤੇ ਹੁਣ ਘੁੰਮ ਗਏ ਆ ਕਿ ਉਹ ਹੁਣ ਕਹਿੰਦੇ ਦੁਬਾਰਾ ਆਉਂਦੇ ਆ, ਹਾਲੇ ਤੱਕ ਤਾਂ ਆਏ ਨਹੀਂ।
ਠੀਕ।
ਮੰਗ ਇਹੀ ਆ ਵੀ ਉਹ ਜਿਹੜੇ ਬੰਦਿਆਂ ਨੇ ਚੋਰੀ ਕੀਤੀ ਆ ਵੀ ਉਹਨਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਦੁਬਾਰਾ ਚੋਰੀਆਂ ਨਾ ਹੋਣ।
ਠੀਕ। ਠੀਕ।
ਇੱਥੇ ਪਹਿਲਾਂ ਵੀ 4-5 ਵਾਰੀ ਚੋਰੀਆਂ ਹੋ ਹਟੀਆਂ ਥੋੜ੍ਹੇ ਟਾਈਮ 'ਚ, ਹਾਲੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਠੀਕ। ਠੀਕ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ।